ਇਹਨਾਂ ਨਾਲ ਗੱਲ ਨਹੀਂ ਕੀਤੀ ਪਹਿਲਾਂ?
ਨਾ ਨਾ,
ਨਹੀਂ, ਮੇਰੇ ਨਾਲ ਇਹ ਕੋਈ ਗੱਲ ਨਹੀਂ।
ਨਹੀਂ ਨਹੀਂ, ਕਿਹੜੀ ਤੁਸੀਂ ਆਏ ਕਿੱਥੇ ਹੋ ਪਹਿਲਾਂ ਇਹ ਦੱਸੋ। ਕਿਹਨੇ ਉੱਥੇ ਬਾਹਰ ਆਓ ਪਹਿਲਾਂ ਤਾਂ, ਬਾਹਰ ਆਓ।
ਆ ਜਾਓ।
ਤੁਹਾਨੂੰ ਇਜਾਜ਼ਤ ਲੈਣੀ ਚਾਹੀਦੀ ਹੈ ਸਰਪੰਚ।
ਤੁਹਾਨੂੰ ਸੱਦਿਆ ਕਿਹਨੇ ਇੱਥੇ?
ਅਸੀਂ ਕੀਤੀ ਨਹੀਂ ਸਰਪੰਚ ਸਾਹਿਬ ਨਾਲ ਗੱਲ। ਸਮਝਾਓ ਜੀ, ਇਹਨਾਂ ਨਾਲ ਕਰੋ ਗੱਲ।
ਹਾਂ, ਦੱਸੋ ਜੀ, ਕਿਹਨੇ ਬੁਲਾਇਆ, ਕਿਹਨੇ ਤੁਹਾਨੂੰ ਇੱਥੇ?
ਲੰਬੜਦਾਰ ਜੀ ਨੇ ਜਟਾਣਾ।
ਕਿਹਨੂੰ ਕੀਤੇ?
ਹਾਂ ਸਰ।
ਹੈਲੋ, ਇੱਕ ਮਿੰਟ, ਪਹਿਲਾਂ ਗੱਲ ਨਾ ਕਰਿਓ ਜੀ।
ਨੰਬਰਦਾਰ ਕਿਹੜੇ ਨੇ?
ਹਾਂ, ਕੀਤੇ ਤੈਂ ਬੁਲਾਇਆ ਇਹ
ਆ ਜਾਓ ਜੀ,
ਨਾ, ਬਿਲਕੁਲ ਨਹੀਂ।
ਹੈ? ਤੁਸੀਂ ਦੱਸੋ ਭਾਈ, ਇੱਧਰ ਮਕਾਨ ਨੂੰ ਬੁਲਾਏ ਨੇ ਤੁਸੀਂ?
ਆਓ ਜੀ ਲੰਬੜਦਾਰ ਜੀ।
ਤੁਹਾਡਾ ਕੀ ਮਤਲਬ ਜੀ ਇੱਥੇ ਆਉਣ ਦਾ, ਪਹਿਲਾਂ ਇਹ ਦੱਸੋ। ਤੁਸੀਂ ਡੇਰੇ ਵਾਲੇ ਹੋ, ਡੇਰੇ 'ਚ ਰਹੋ। ਸਾਡਾ ਕੋਈ ਪਿੰਡ ਦਾ ਡੇਰੇ ਜਾਂਦਾ?
ਠੀਕ ਹੈ।
ਦੱਸੋ।
ਫਿਰ ਜਟਾਣੇ ਚ ਲੈ ਕੇ ਵੜੋ ਇਹਨਾਂ ਨੂੰ ਤਾਂ।
ਉਹ ਜਟਾਣੇ ਵੀ ਜਾਂਦੇ ਜੇ, ਸਾਰੇ ਪਿੰਡਾਂ ਜਾਂਦੇ ਆ ਜੀ ਅਸੀਂ।
ਨਹੀਂ, ਤੁਹਾਡਾ ਕੋਈ ਨਹੀਂ, ਕਾਹਤੇ ਤੁਹਾਡਾ ਕੀ ਮਤਲਬ ਇੱਥੇ ਆਉਣ ਦਾ?
ਉਹ ਯਾਰ, ਅਸੀਂ ਪਤਾ ਗੱਲ ਗਿਆ ਸਾਨੂੰ ਹੁਣ
ਹਾਂ, ਮੇਰੀ ਗੱਲ ਸੁਣੋ, ਅਸੀਂ ਸਿੱਖ ਧਰਮ 'ਚ ਆ, ਗੁਰੂ ਘਰ ਜਾਣ।
ਉਹ ਧਰਮ ਵਾਲੀ ਧਰਮ ਵਾਲੀ
ਮੇਰੇ ਫਾਲਤੂ ਗੱਲ ਨਹੀਂ ਕਰਨੀ ਜੀ,
ਧਰਮ ਵਾਲੀ ਕੋਈ ਉਹ
ਕੋਈ ਗੱਲ ਨਹੀਂ,
ਫਾਲਤੂ ਗੱਲ ਨਹੀਂ ਕਰਨੀ ਹੈਗੀ।
ਧਰਮ ਵਾਲੀ ਤਾਂ ਗੱਲ ਦੇਖੋ, ਧਰਮ ਵਾਲੀ ਗੱਲ ਕੋਈ ਨਹੀਂ ਹੈਗੀ।
ਫਿਰ ਤੁਹਾਨੂੰ ਸੱਦਿਆ ਕਿ ਨਹੀਂ ਇੱਥੇ?
ਧਰਮ ਵਾਲੀ ਕੋਈ ਗੱਲ ਨਹੀਂ।
ਇਹਨਾਂ ਨੇ ਵੈਰੀਫਿਕੇਸ਼ਨ ਕਰੀ
ਉਹ ਸੁਣੋ ਤਾਂ ਸਹੀ,
ਹਾਂ,
ਸੀ ਆਸ਼ਰਮ ਵੱਲੋਂ ਜਿਹੜੇ ਗਰੀਬ
ਸੰਤ ਰਾਮਪਾਲ ਜੀ ਵੱਲੋਂ ਇੱਕ ਮੁਹਿੰਮ ਚੱਲੀ ਹੋਈ ਹੈ।
ਅਸੀਂ ਕੋਈ ਮੁਹਿੰਮ ਨਹੀਂ, ਉਹ ਨਹੀਂ ਕਰਨਾ ਜੀ ਅਸੀਂ।
ਬੰਦੇ ਨੇ।
ਚਲੋ, ਉਹ ਤੁਹਾਡੀ ਮਰਜ਼ੀ ਹੈ।
ਜੇ ਸਾਡੇ 'ਚ ਹਿੰਮਤ ਹੋਊ, ਅਸੀਂ ਮਕਾਨ ਪਵਾ ਦਾਂਗੇ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਚਲੋ ਇੱਥੋਂ, ਚਲੋ ਫਿਰ। ਹਾਂ, ਓਏ ਮੇਰੀ ਗੱਲ ਸੁਣ, ਕਿਤੇ ਤੈਂ ਕੋਈ ਲਿਖਤੀ ਦਿੱਤਾ ਤੁਸੀਂ ਇਹਨਾਂ ਨੂੰ ਵੀ ਉਰੇ ਆਓ?
ਚਲੋ ਠੀਕ ਹੈ ਜੇ ਤੁਹਾਨੂੰ।
ਭੇਜੋ ਇਹਨਾਂ ਨੂੰ ਇੱਥੋਂ।
ਚਲੋ ਅਸੀਂ ਚਲੇ ਜਾਂਦੇ ਭਾਈ।
ਕੋਈ ਨੀ, ਚਲੇ ਜਾਂਦੇ, ਚਲੇ ਜਾਂਦੇ, ਕੋਈ ਗੱਲ ਨੀ।
ਹਾਂ, ਚਲੋ ਫਿਰ, ਚਲੋ। ਤੁਸੀਂ ਹੋਰੇ ਕੰਮ ਫੜ ਲਿਆ ਆ ਕੇ। ਚਲੋ, ਗੱਡੀ ਸਟਾਰਟ ਕਰੋ, ਚਲੋ ਇੱਥੋਂ।
ਚਲੋ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਦਿਖਾਓ ਤੁਹਾਡੇ ਕੋਲ ਲਿਖਤੀ ਕਿਆ ਆਰਡਰ ਨੇ, ਤੁਹਾਡੇ ਕੋਲ ਕਿਆ ਅਥਾਰਟੀ ਹੈ ਤੁਸੀਂ ਮਕਾਨ ਬਣਾ ਕੇ ਦੇਣਾ?
ਅਸੀਂ ਮਕਾਨ ਬਣਾ ਕੇ ਨਹੀਂ ਦੇਣਾ।
ਫਿਰ ਚਲੋ ਇੱਥੋਂ, ਚਲੋ ਲੰਘ ਜਾਓ।
ਚਲੋ, ਅਸੀਂ ਲਿਖ ਰਹੇ ਹਾਂ, ਜੇ ਜ਼ਰੂਰਤ ਹੋਈ ਫਿਰ ਕਰਾਂਗੇ।
ਹਾਂ, ਅਸੀਂ ਕੋਈ ਨਾ, ਅਸੀਂ ਆਪੇ ਪਿੰਡ
ਚਲੋ ਠੀਕ ਹੈ।
ਸਾਨੂੰ ਕੁਝ ਨਹੀਂ ਲੋੜ ਹੈਗੀ ਲਿਖਾਉਣ ਦੀ ਜੀ।
ਦੇ ਮਰੇ ਹੋਏ ਆ ਅਸੀਂ।
ਚਲੋ ਪਿੰਡ ਵਾਲੇ ਬਣਾ ਕੇ ਦੇ ਰਹੇ, ਠੀਕ ਆ।
ਹਾਂ, ਸਰਪੰਚ ਤੁਹਾਡੇ ਨਾਲ ਹੀ ਆ ਗਏ, ਤੁਸੀਂ ਲਿਖਣ ਲੱਗੇ।
ਅੱਛਾ, ਹੋਰ ਸੁਣ ਮੇਰੀ ਗੱਲ। ਸਰਪੰਚ ਸਾਹਿਬ ਨੂੰ ਵੀ ਅਸੀਂ ਉਸ ਨੋਟਿਸ ਦੇ ਵਿੱਚ ਲਿਆਂਦੀ ਆ ਗੱਲ ਸਾਰੀ।
ਉਹ ਲਿਆਓ, ਹੁਣ ਕਿੱਥੇ ਆ?
ਇੱਥੇ ਸਰਪੰਚ ਸਾਹਿਬ ਜੀ ਆ।
ਹਾਂ, ਕਿੱਥੇ ਆ?
ਇਹਨਾਂ ਨੇ ਲਿਆਂਦੀ ਹੈ, ਲਿਆਂਦੀ, ਅਸੀਂ ਐ ਨਹੀਂ ਆਏ ਹੈਗੇ।
ਕਿਆ ਲਿਖਤੀ ਦੱਸ ਕਿਤੇ?
ਬਈ ਅਸੀਂ ਭਾਈ ਮਕਾਨ ਬਣਾ ਕੇ ਦਿੰਦੇ ਆ, ਰਾਸ਼ਨ ਮਹੀਨੇ ਦਾ ਪਾ ਕੇ ਦਿੰਦੇ ਆ, ਸਿਲੰਡਰ ਦਿੰਦੇ ਆ, ਅਸੀਂ ਆਹ ਕੁਝ ਤੁਹਾਨੂੰ ਦੱਸਿਆ
ਹਾਂ, ਉਹ ਸਾਨੂੰ ਸਭ ਪਤਾ ਜੀ, ਤੁਹਾਡਾ ਮਕਸਦ ਹੈ ਇਹਨਾਂ ਨੂੰ ਡੇਰੇ ਚਲਾਉਣਾ।
ਚਲੋ ਠੀਕ ਹੈ, ਜੇ ਜੇ ਨਹੀਂ ਨਹੀਂ
ਉਹ ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ ਭਾਈ ਸਾਹਿਬ।
ਹਾਂ, ਤੁਸੀਂ ਚਲੋ ਜੀ ਫਿਰ,
ਉਹ ਮਕਸਦ ਨਹੀਂ ਹੈਗਾ,
ਅਸੀਂ ਡੇਰੇ ਤੋਂ
ਗੱਡੀ ਸਟਾਰਟ ਕਰੋ, ਚਲੋ
ਉਹ
ਲਾ ਕੇ ਕਿਆ ਲਵਾਂਗੇ ਇਹਨਾਂ ਤੋਂ
ਇੱਥੋਂ
ਮਕਸਦ ਨਹੀਂ ਹੈਗਾ,
ਦੱਸੋ,
ਫਿਰ, ਚਲੋ ਜੀ ਆਪਣਾ।
ਉਹ
ਕੀ ਲਵਾਂਗੇ ਡੇਰੇ ਚ ਲਾ ਕੇ?
ਹਾਂ, ਚਲੋ ਇੱਥੋਂ।
ਮਕਸਦ ਨਹੀਂ ਹੈਗਾ। ਉਹ ਤਾਂ ਅਸੀਂ ਗੱਲ ਵੀ ਨਹੀਂ ਕੀਤੀ ਹੈਗੀ ਇਹਨਾਂ
ਹਾਂ,
ਤੁਸੀਂ ਕੁਝ ਹੋਰ ਸਮਝ ਰਹੇ ਹੋ, ਐਸਾ ਕੁਝ ਨਹੀਂ
ਨਾਲ,
ਤੁਸੀਂ ਕਮ ਸੇ ਕਮ ਤੁਹਾਨੂੰ
ਹੈਗਾ।
ਐਸਾ ਕੁਝ ਨਹੀਂ ਹੈ।
ਇਹ ਨਹੀਂ ਚਾਹੀਦਾ ਵੀ ਸਰਪੰਚ ਨੂੰ ਤੁਸੀਂ ਬੁਲਾਓ ਇੱਥੋਂ?
ਨਹੀਂ, ਮੈਨੂੰ ਤਾਂ ਲੱਗਾ ਸੀ ਇਹਨਾਂ ਨੇ ਕੀਤੀ ਹੋਈ ਹੈ ਗੱਲ।
ਨਹੀਂ, ਕੋਈ ਗੱਲ ਨਹੀਂ ਹੋਈ।
ਆ ਕੇ ਵੀ ਨਹੀਂ ਅਸੀਂ ਕਿਹਾ ਸਰਪੰਚ ਸਾਹਿਬ ਨੂੰ ਬੁਲਾਓ।
ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਨੇ, ਕਿੱਥੇ ਦੇ ਨੇ ਇਹ।
ਸਰਪੰਚ ਸਾਹਿਬ ਨਾਲ ਅਸੀਂ ਕਰੀਏ ਗੱਲ ਯਾਰ।
ਇਹ ਲੰਬੜਦਾਰ ਜੀ ਨੇ ਜਟਾਣਾ ਉੱਚਾ ਜੀ।
ਨਹੀਂ, ਅਸੀਂ ਨਹੀਂ ਜਾਣਦੇ ਜੀ ਇਹਨਾਂ ਨੂੰ।
ਨਹੀਂ, ਅਸੀਂ ਸੁਣੋ ਸੁਣੋ, ਅਸੀਂ ਸਰਪੰਚ ਸਾਹਿਬ ਨਾਲ ਵੈਸੇ ਗੱਲ ਅਸੀਂ ਉਦੋਂ ਕਰੀ ਹੈ, ਦੇਖੋ ਸਰਪੰਚ ਸਾਹਿਬ ਕੋਲ ਖੜੇ ਤੁਹਾਡੇ।
ਤੁਸੀਂ ਜਟਾਣੇ ਚਲੋ ਜੀ ਫਿਰ, ਜਟਾਣੇ ਦਵਾਓ ਜਿਹਨੂੰ ਮਕਾਨ ਦਵਾਉਣੇ ਨੇ। ਜਿਹਤੇ ਤੈਂ ਕਿਹਾ ਵੀ ਹਾਂ ਆਓ ਇੱਥੇ ਮਕਾਨ ਬਣਾਓ।
ਆ ਦੇਖ ਲਓ ਮੁੱਕਰ ਗਏ।
ਹਾਂ,
ਇਹਨਾਂ ਨੂੰ ਦੱਸਿਆ ਤਾਂ।
ਨਹੀਂ, ਅਸੀਂ ਇਹ ਦੱਸਿਆ ਵੀ।
ਕੋਈ ਗੱਲ ਨਹੀਂ, ਕੋਈ ਗੱਲ
ਤੁਸੀਂ ਦੇਖੋ ਜੀ, ਇੱਥੇ ਲੜਾਈ ਝਗੜਾ ਹੋ ਜਾਣਾ, ਇਹ ਤੋਂ ਪਹਿਲਾਂ ਆਪਣਾ ਲੰਘੋ
ਨਹੀਂ, ਆਪਾਂ ਲੜਾਈ ਝਗੜੇ ਵਾਲੀ ਗੱਲ ਕਰਨੀ ਨਹੀਂ ਜੀ
ਭਾਈ ਜੀ।
ਜਾਂ ਫਿਰ ਲੰਘ ਜਾਓ ਜੀ ਇੱਥੋਂ।
ਕੋਈ, ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ।
ਹਾਂ,
ਚਲੋ ਜੀ,
ਕੱਲ
ਮੈਨੂੰ ਕੋਈ
ਐਵੇਂ ਦੀ ਐਵੇਂ ਦੀ ਕੋਈ ਗੱਲ ਨਹੀਂ
ਨੂੰ ਤੁਸੀਂ ਕਿਸੇ ਹੋਰ ਦੇ ਵੜ ਜਾਓਗੇ ਜਾ ਕੇ।
ਕੋਈ ਮਤਲਬ ਨਹੀਂ
ਹੈਗੀ ਧਰਮ
ਉਹ ਨਹੀਂ ਬਾਈ, ਮੈਂ
ਦੱਸਦਾ।
ਧਰਮ ਵਾਲੇ।
ਜਾਣਦਾ ਡੇਰੇ ਨੂੰ, ਜਾਓ, ਕਾਹਨੂੰ ਗਲਤ ਬੁਲਾਉਣੇ ਮੈਂ ਤੇ ਜਾਓ।
ਚਲੋ ਠੀਕ ਹੈ ਜੀ, ਠੀਕ ਹੈ,
ਚਲੋ
ਇੱਕ ਪਰਮਿਸ਼ਨ ਵੀ ਹੋਣੀ ਚਾਹੀਦੀ ਕਿ ਪਰਮਿਸ਼ਨ।
ਚਲੋ। ਹਾਂ, ਆ ਗਏ ਯਾਰ, ਹਰੇਕੇ ਵੜ ਜਿਆ ਕਰੂ ਐ ਤਾਂ ਆ ਕੇ।
ਨਹੀਂ ਨਹੀਂ, ਸਾਨੂੰ ਐ ਸੀਗਾ ਵੀ ਨਹੀਂ ਸਰਪੰਚ ਸਾਹਿਬ ਨਾਲ ਹੋਈ ਹੋਈ ਹੈ ਗੱਲ, ਸਾਨੂੰ ਵੀ ਪਤਾ ਵੀ ਬਿਨਾਂ ਗੱਲ।
ਹਾਂ, ਉਹ ਨਹੀਂ, ਕੋਈ ਗੱਲ ਨਹੀਂ ਹੋਈ ਜੀ, ਅਸੀਂ ਕੱਚੇ ਮਕਾਨਾਂ ਦੇ ਪੈਸੇ ਭਰੇ ਹੋਏ ਆ, ਨਹੀਂ ਆਉਣਗੇ ਅਸੀਂ ਬਣਾ ਦਾਂਗੇ ਮਕਾਨ।
ਅੱਛਾ ਠੀਕ ਹੈ, ਬਸ ਠੀਕ ਹੈ ਜੀ।
ਹਾਂ,
ਚਲੋ ਠੀਕ ਹੈ ਭਾਈ।
ਜਾਓ ਵੀਰੇ, ਜਾਓ ਆਪਣੇ।
ਤੁਹਾਨੂੰ ਕਿਹਨੇ ਅਥਾਰਟੀ ਦੇਤੀ ਵੀ ਤੁਸੀਂ ਮਕਾਨ ਪਾ ਦੋਗੇ ਕਿਸੇ ਦਾ ਪਿੰਡ ਜਾ ਕੇ ਪੰਚਾਇਤ ਨੂੰ ਪੁੱਛੇ ਬਿਨਾ?
ਛੋਟੀ ਕੋਈ ਨਹੀਂ ਹੁੰਦੀ ਜੀ। ਦੇਖੋ, ਇਹਨਾਂ ਸੰਤ ਆਇਆ ਸੀ, ਪੰਚਾਇਤ ਨਾਲ ਗੱਲ ਹੋ ਗਈ ਆ।
ਨਹੀਂ, ਚਲੋ ਬਾਈ ਜੀ, ਚਲੋ, ਇੱਥੇ ਲੜਾਈ ਨੂੰ ਥਾਂ ਖੜਾ ਹੋ ਜਾਣਾ।
ਚਲੋ ਆ ਜਾਓ ਫਿਰ। ਪਤਾ ਕੀ ਚੱਕਰ ਹੈ,
ਅਸੀਂ ਤਾਂ ਲੜਾਈ ਦਾ ਗੱਲ ਹੀ ਨਹੀਂ ਕਰ ਰਹੇ ਬਾਈ ਜੀ ਕੋਈ।
ਚਲੋ ਬਸ, ਚਲੋ ਜੀ ਫਿਰ, ਚਲੋ।
ਅਗਲਾ ਕੰਫਰਟੇਬਲ ਨਹੀਂ ਹੈਗਾ,
ਤੁਸੀਂ ਪੰਜਾਬੀ, ਲੜਾਈ ਤਾਂ
ਹਾਂ,
ਕੋਈ ਗੱਲ ਨਹੀਂ, ਆ ਜਾਓ।
ਗੱਲ ਹੀ ਨਹੀਂ ਹੋ ਰਹੀ ਕੋਈ।
ਚਲੋ ਚਲੋ ਜੀ ਫਿਰ ਚਲੋ।
ਕੋਈ ਨਹੀਂ, ਵੈਸੇ ਜੋ ਤੁਸੀਂ ਸਮਝਦੇ ਹੋ ਹੈ ਨਹੀਂ, ਚਲੇ ਜਾਂਦੇ, ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਕੋਈ ਗੱਲ ਨਹੀਂ, ਕੋਈ ਜਾਣਦਾ ਮੈਂ ਤੁਹਾਨੂੰ, ਚਲੋ।
ਚਲੋ ਚਲੋ ਫਿਰ, ਕੋਈ ਨਹੀਂ, ਛੱਡੋ ਭਾਈ।
ਠੀਕ ਹੈ, ਜਦ ਅਗਲਾ ਕੰਫਰਟੇਬਲ ਨਹੀਂ, ਆਪਾਂ ਕਿਉਂ ਕਰਨਾ? ਆ ਜਾਓ।
ਹਾਂ, ਚਲੋ ਫਿਰ ਕਰ ਲਾਂਗੇ।
ਆ ਪਿੰਡ ਵਾਲਾ ਪਾ ਕੇ ਵੀਰੇ, ਠੀਕ। ਹਾਂਜੀ, ਇਹ ਸਾਡੇ ਕੋਲ ਆਏ ਸੀ ਤੁਸੀਂ ਵੀ ਇਹਨਾਂ ਨੂੰ ਇਹਨਾਂ ਜੋ ਆ ਗਏ ਹੋਣੇ ਲੰਬੜਦਾਰ ਸਾਹਿਬ ਗੱਲ ਕੀਤੀ ਹੋਣੀ।
ਕੌਣ ਆਇਆ ਸੀ? ਪਿੰਦੀ ਵੀਰੇ, ਪਿੰਦੀ ਵੀਰੇ ਦਾ ਘਰ ਹੈ, ਤੁਸੀਂ ਗਏ ਹੋ ਜੀ ਉੱਥੇ ਡੇਰੇ?
ਨਹੀਂ, ਡੇਰੇ ਤੇ ਕੋਈ ਨਹੀਂ ਗਿਆ, ਲੰਬੜਦਾਰ ਜੀ ਨਾਲ ਗੱਲ ਹੋਈ ਹੋਣੀ ਤਾਂ ਆਏ ਆ।
ਉਹ ਤੁਹਾਨੂੰ ਪੂਰੀ ਗੱਲ ਨਹੀਂ ਪਤਾ ਹੈਗੀ, ਤੁਹਾਨੂੰ ਪੂਰੀ ਗੱਲ ਨਹੀਂ ਪਤਾ ਹੈਗੀ। ਇਹ ਆਏ ਸੀ ਆਪਣੀ, ਇਹ ਨਹੀਂ ਆਪਣੇ ਕੋਲ ਸੀ, ਆਪਣੇ ਨਾਲ ਕੋਲ ਆਏ ਸੀ।
ਮੈਂ ਤਾਂ ਕਿਹਾ ਹੀ ਨਹੀਂ, ਮੈਂ ਕਹਿੰਦਾ ਲੰਬੜਦਾਰ ਜੀ ਆਏ ਸੀ ਪਤਾ ਕਰਨ।
ਹਾਂਜੀ ਹਾਂਜੀ, ਚਲੋ ਆ ਜਾਓ,
ਚਲੋ ਕੋਈ ਗੱਲ ਨਹੀਂ, ਅਸੀਂ ਆਪੇ ਮਕਾਨ ਪਾ ਕੇ ਦੇ ਦਾਂਗੇ ਜੇ ਲੋੜ ਹੋ।
ਲੰਬੜਦਾਰ ਤਾਂ ਜਟਾਣਿਆਂ ਦੇ ਨੇ, ਇਹ ਲਖਨਪੁਰ ਦੇ ਨਹੀਂ ਹੈ।
ਹਾਂ, ਸਾਡੇ ਪਿੰਡ ਦੇ ਥੋੜੋ ਲੰਬੜਦਾਰ ਨੇ, ਜਟਾਣੇ ਕਰੋ ਜੋ ਕੁਝ ਕਰਨਾ ਜਾ ਕੇ।
ਚਲੋ।
ਆ ਗੱਡੀ ਦੀ ਦਿਖਾ।
ਚਲੋ, ਪਰ ਕਿਹੜੀ ਗੱਲ ਨਹੀਂ, ਨਹੀਂ,
ਹਾਂ ਹਾਂ, ਇੱਕ ਤਰ੍ਹਾਂ ਦਾ ਪਤਾ ਬਾਈ ਕੀ ਆ, ਇਹਨਾਂ ਨੇ ਮਕਾਨ ਪਾ ਕੇ, ਹਾਂ, ਫੇਰ ਇਹਨਾਂ ਨੇ ਕਹਿਣਾ ਡੇਰੇ ਆਓ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਉਹ ਚੰਗੀ ਤਰ੍ਹਾਂ ਬਣਾ।
ਹਾਂ ਜੀ ਹਾਂ।
ਨਾਲੇ ਇਹਨਾਂ ਦੀ ਚੰਗੀ ਤਰ੍ਹਾਂ ਬਣਾ।
ਜਿਹੜਾ ਬਾਬਾ ਹੈ ਉਹਦਾ ਬਲਾਤਕਾਰ ਚ ਅੰਦਰ ਬੈਠਾ।
ਫਿਰ ਅੰਦਰੇ ਬੈਠਾ, ਸਾਨੂੰ ਪਤਾ ਲੱਗਿਆ ਸੀ ਫਲਾਣੋ ਸੀਗੇ ਸਰ।
ਜੇਲ੍ਹ ਚ ਆ ਯਾਰ।
ਨਹੀਂ ਨਹੀਂ, ਉਹਨਾਂ ਤੇ ਬਲਾਤਕਾਰ ਦਾ ਕੋਈ ਕੇਸ ਨਹੀਂ ਹੈਗਾ ਜੀ।
ਇਹ ਸਾਨੂੰ ਸਭ ਪਤਾ ਹੈ ਜੀ, ਠੀਕ ਹੈ, ਸਾਨੂੰ ਨਾ ਤੁਸੀਂ ਸਿਖਾਓ, ਤੁਸੀਂ ਜਾਓ ਆਪਣਾ।
ਚਲੋ ਜੀ, ਚਲੋ ਤੁਸੀਂ, ਚਲੋ ਜੀ, ਚਲੋ। ਕਿਤੇ ਹੁਣ ਇੱਥੇ ਮੈਂ ਕਹਿੰਦਾ ਜਾਓ ਤੁਸੀਂ। ਆ ਪ੍ਰਚਾਰ ਕਰਨ ਆਏ ਹੋਏ ਤੇ ਜੀ ਰਾਮਪਾਲ ਦਾ, ਕਹਿੰਦੇ ਮਕਾਨ ਬਣਾ ਕੇ ਦਵਾਂਗੇ ਪਿੰਡ 'ਚ। ਆ ਦਿਖਾ ਦੇ ਇਹਨਾਂ ਦੀਆਂ ਵੀਡੀਓ ਬਣਾ ਲਾ, ਫੋਟੋਆਂ ਇੱਧਰ ਪਿੰਡ ਦੀਆਂ ਵੀ ਬਣਾ ਲਾ। ਹਾਂ, ਲੈ ਇਹਨੇ ਦੂਰੇ ਕੰਮ ਫੜ ਲਿਆ ਲੈ ਇਹਦਾ। ਲਾਲਚੀ ਆ ਬਾਈ, ਫੇਰ ਮਕਾਨ ਬਣੇ ਤੇ ਇਹਨੇ ਕਹਿਣਾ ਡੇਰੇ ਆਓ। ਇਧਰੋਂ ਦੀ ਆਏਂ ਲੰਘ ਜਾਓ ਇੱਧਰ ਪੱਥਰ ਤੋਂ। ਇੱਧਰੋਂ ਘੁਮਾ ਲਓ ਕਹਿੰਦੇ। ਸਾਰੇ ਨਵੇਂ ਤੇ ਨਵਾਂ ਹੋ ਜੂ। ਗਾਂ ਵਾਸਤੇ ਤੇਰੇ ਤੇ ਐਕਸ਼ਨ ਆ ਜੂ।